ਫੜ ਦੇਗੀ, ਫੜ ਦੇਗੀ, ਫੜ ਦੇਗੀ। ਜੇ ਝੂਠ ਬੋਲਿਆ ਤਾਂ punjab police ਫੜ ਦੇਗੀ, ਜਿਵੇਂ ਇਸ ਬੀਬੀ ਨੂੰ ਫੜ ਲਿਆ, ਫੜ ਲਿਆ, ਫੜ ਲਿਆ। ਇਹ ਤਸਵੀਰਾਂ ਨੇ ਅੰਮ੍ਰਿਤਸਰ ਦੀਆਂ, ਜਿੱਥੇ ਕਿ ਇਸ ਬੀਬੀ ਨੂੰ ਫੜਿਆ ਗਿਆ, ਕਿਉਂਕਿ ਇਸ ਬੀਬੀ ਨੇ ਆਪਣੇ ਆਪ ਨੂੰ ਪੁਲਿਸ ਇੰਸਪੈਕਟਰ ਦੱਸ ਦਿੱਤਾ ਸੀ। ਬਸ ਫਿਰ ਕੀ ਹੈ, ਪੁਲਿਸ ਨੂੰ ਸ਼ੱਕ ਹੋਇਆ ਤੇ ਇਸ ਬੀਬੀ ਨੂੰ ਫੜ ਲਿਆ। ਔਰ ਇਸ ਬੀਬੀ ਨੇ ਝੂਠ ਕਿਉਂ ਬੋਲਿਆ? ਬਸ ਗੱਡੀਆਂ 'ਚ ਗੱਡੀਆਂ ਵੱਜੀਆਂ ਸੀ, ਇੰਨੀ ਗੱਲ ਤੇ ਬੀਬੀ ਨੇ ਕਹਿ ਦਿੱਤਾ ਕਿ ਮੈਂ ਤਾਂ ਪੁਲਿਸ ਇੰਸਪੈਕਟਰ ਆ। ਬਸ ਫਿਰ ਕੀ ਸੀ, ਪੁਲਿਸ ਮੌਕੇ ਤੇ ਆਈ ਤੇ ਉਦੋਂ ਸ਼ੱਕ ਹੋ ਗਿਆ ਕਿ ਇੰਸਪੈਕਟਰ ਤਾਂ ਲੱਗ ਨਹੀਂ ਰਹੀ ਤੇ ਪੁਲਿਸ ਨੇ ਇਸ ਦੀ ਗ੍ਰਿਫਤਾਰੀ ਪਾਤੀ। ਆਪ ਹੀ ਦੇਖ ਲਓ ਕੀ ਹੈ ਪੂਰਾ ਮਾਮਲਾ। DAINIKMAIL Punjabi TV ਲਈ ਅਮਨ ਤੱਗੜ ਦੀ ਰਿਪੋਰਟ।
ਹੈ ਮੈਡਮ, ਨਹੀਂ ਤੁਸੀਂ ਕਿਹਾ ਨਹੀਂ ਗੱਲ 2 ਨੰਬਰ ਤੇ ਫੋਨ ਕਰਕੇ।
ਸਰ, ਉਹ ਟੱਕਰ ਬਾਰੇ ਦੱਸੇ, ਨੋਟਸ ਲਿਆਂਦਾ ਸੀ, ਪੁਲਿਸ ਦੇ ਨੋਟਸ ਚ ਲਿਆਂਦਾ ਸੀ ਟੱਕਰ ਬਾਰੇ ਕਿ ਸਾਡੀਆਂ ਗੱਡੀਆਂ ਦੀ ਟੱਕਰ ਹੋ ਗਈ ਤੇ ਸਾਡਾ ਰਾਜੀਨਾਮਾ ਕਰਾਇਓ। ਝਗੜਾ ਹੋ ਰਿਹਾ ਸੀ ਬੰਦਿਆਂ ਦਾ।
ਨਹੀਂ, ਤੁਸੀਂ ਇਹ ਨਹੀਂ।
ਕਹਿੰਦੇ ਨੇ ਬੰਦੇ ਨੂੰ ਝੂਠ ਨਹੀਂ ਬੋਲਣਾ ਚਾਹੀਦਾ। ਇਸ ਬੀਬੀ ਨੇ ਇਹ ਗਲਤੀ ਕਰ ਦਿੱਤੀ, ਕਿਉਂਕਿ ਇਸ ਬੀਬੀ ਦੀ ਗੱਡੀ ਕਿਸੇ ਦੂਸਰੇ ਦੀ ਗੱਡੀ 'ਚ ਵੱਜ ਗਈ। ਬਸ ਫਿਰ ਕੀ ਸੀ, ਇਸਨੇ ਪੁਲਿਸ ਕੰਟਰੋਲ ਰੂਮ ਤੇ ਕਾਲ ਕਰਤੀ, ਆਪਣੇ ਆਪ ਨੂੰ ਪੁਲਿਸ ਇੰਸਪੈਕਟਰ ਦੱਸਤਾ। ਮੌਕੇ ਤੇ ਜਿਹੜੇ ਪੁਲਿਸ ਵਾਲੇ ਆਏ, ਉਹਨਾਂ ਨੂੰ ਵੀ ਆਪਣੇ ਆਪ ਨੂੰ ਇੰਸਪੈਕਟਰ ਦੱਸਿਆ। ਬਸ ਪੁਲਿਸ ਨੂੰ ਸ਼ੱਕ ਹੋ ਗਿਆ ਕਿ ਇੰਸਪੈਕਟਰ ਤਾਂ ਨਹੀਂ ਹੈ। ਬਸ ਜਾਂਚ ਹੋਈ ਤੇ ਪਤਾ ਲੱਗਿਆ ਕਿ ਇਹਨਾਂ ਨੇ ਝੂਠ ਬੋਲਿਆ ਸੀ ਤੇ ਝੂਠ ਬੋਲਣ ਦੀ ਕੀਮਤ ਇਹ ਚੁਕਾਣੀ ਪਈ ਕਿ ਹੁਣ ਪੁਲਿਸ ਨੇ ਇਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ, ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋ ਗਿਆ।
ਆਲਮੋਸਟ 45 ਈਅਰ ਹੈਗੀ ਹੈ। ਇਹ ਹੋਇਆ ਕੀ ਹੈ ਕਿ ਇੰਸੀਡੈਂਸ ਇਹਨਾਂ ਨੇ ਰੇਲਵੇ ਸਟੇਸ਼ਨ ਦੇ ਬਾਹਰ ਦੋ ਗੱਡੀਆਂ ਸੀਗੀਆਂ ਆਪਸ ਦੇ ਟਕਰਾਈ ਔਰ ਇਹਨਾਂ ਨੇ ਆਪਣੀ ਜਿਹੜੀ ਆਇਡੈਂਟੀਟੀ ਹੈਗੀ ਹੈ ਐਜ਼ ਏ ਇੰਸਪੈਕਟਰ ਜਿਹੜੀ ਹੈਗੀ ਆ ਉਹ ਦੱਸੀ ਔਰ ਕੰਟਰੋਲ ਰੂਮ ਤੇ ਵੀ ਫੋਨ ਕੀਤਾ ਕਿ ਮੈਂ ਇੱਦਾਂ punjab police ਦੇ ਇੰਸਪੈਕਟਰ ਹੈਗੀ ਹਾਂ ਤੇ ਮੇਰੀ ਗੱਡੀ ਵੱਜ ਗਈ, ਇਮੀਡੀਏਟਲੀ ਪੁਲਿਸ ਪਾਰਟੀ ਭੇਜੋ। ਜਿਹਦੇ ਵਿੱਚ ਸਾਡੇ ਉੱਥੇ ਮੌਕੇ ਤੇ ਜਿਹੜੇ ਐਸਆਈ ਦਲਜੀਤ singh ਜੀ ਜਦੋਂ ਪਹੁੰਚੇ, ਇਹਨਾਂ ਨੇ ਆਪਣੀ ਇੰਟਰੋਡਕਸ਼ਨ ਜਿਹੜੀ ਸੀਗੀ ਇਹ punjab police ਦੇ ਐਜ਼ ਏ ਇੰਸਪੈਕਟਰ ਜਿਹੜੀ ਹੈਗੀ ਆ ਉਹ ਦੱਸੀ ਔਰ ਇਹ ਵੀ ਦੱਸੀ ਕਿ ਇਹਨਾਂ ਦੀ ਪੋਸਟਿੰਗ ਜਿਹੜੀ ਹੈਗੀ ਆ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਹੈ। ਸੋ ਥੋੜ੍ਹੇ ਇੰਸਪੈਕਟਰ ਸਾਹਿਬ ਨੂੰ ਇਹ ਆਪਣੀ ਜਿਹੜੇ ਸੀਗੇ, ਜਦੋਂ ਇਹਨਾਂ ਦੀ ਗੱਲਬਾਤ ਤੋਂ ਪਤਾ ਲੱਗਾ ਕਿ ਇਹਨਾਂ ਦੇ ਜਿਹੜੀ ਸੀਗੀ ਆ ਵੀ ਇਹ ਉਸ ਲਿਹਾਜ਼ੇ ਦੇ ਨਹੀਂ ਹੈਗੇ, ਪੁਲਿਸ ਅਫਸਰ ਨਹੀਂ ਹੈਗੇ, ਤੇ ਇਸ ਬਾਰੇ ਜਦੋਂ ਬਰੀਕੀ ਨਾਲ ਪੜਤਾਲ ਕੀਤੀ ਗਈ ਤੇ ਪਤਾ ਲੱਗਾ ਕਿ ਇਹ ਜਿਹੜੇ ਹੈਗੇ ਆਪਣੇ ਨੂੰ ਮਿਸਰੀਪ੍ਰੈਜ਼ੈਂਟ ਕਰ ਰਹੇ ਨੇ, ਆਪਣੀ ਜਿਹੜੀ ਹੈ ਪਰਸਨੇਸ਼ਨ ਕਰ ਰਹੇ ਨੇ ਕਿ ਇਹਨਾਂ ਦੀ ਆਈਡੈਂਟੀਟੀ ਕਿਸੇ ਹੋਰ ਦੀ ਆਪਣੀ ਆਈਡੈਂਟੀਟੀ ਦਿਖਾ ਰਹੇ ਨੇ। ਸੋ ਇਸ ਚੀਜ਼ ਨੂੰ ਜਦੋਂ ਗਹਿਰਾਈ ਨਾਲ ਵੈਰੀਫਾਈ ਕੀਤਾ ਗਿਆ ਓਐਸਆਈ ਬ੍ਰਾਂਚ ਤੋਂ, ਤੇ ਪਤਾ ਲੱਗਾ ਵੀ ਇਹ punjab police ਦੇ ਮੁਲਾਜ਼ਮ ਨੇ। ਸੋ ਇਹਨਾਂ ਤੇ ਜਿਹੜਾ ਹੈਗਾ ਇਹ ਮੁਕੱਦਮਾ ਜਿਹੜਾ ਹੈਗਾ ਦਰਜ ਕੀਤਾ ਗਿਆ, ਜਿਹੜਾ ਹੈਗਾ 420 419 420 67 871 ਦਾ, ਔਰ ਇਹਨਾਂ ਦੇ ਨੂੰ ਜਿਹੜਾ ਹੈਗਾ ਇਸ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ।
ਸਰ, ਇਹਨਾਂ ਕੋਲ ਕੋਈ I card ਵਗੈਰਾ ਬਰਾਮਦ ਹੋਇਆ?
ਇਹਨਾਂ ਦੇ ਕੋਲ ਇੱਕ ਵਿਜ਼ਿਟਿੰਗ ਕਾਰਡ ਹੈਗਾ ਜਿਹਦੇ ਉੱਤੇ ਇਹਨਾਂ ਨੇ ਆਪਣਾ punjab police ਦਾ ਜਿਹੜਾ ਹੈਗਾ ਉਹ ਜਾਲੀ ਆਪਣਾ ਉਹ ਕਲਰ ਬਣਾ ਕੇ ਬਣਾਇਆ ਹੋਇਆ। ਉਹ ਤੁਹਾਨੂੰ ਜਿਹੜਾ ਹੈਗਾ ਪਾਰਟ ਆਫ ਇਨਵੈਸਟੀਗੇਸ਼ਨ ਫਾਈਲ ਦਾ ਹੈਗਾ।
ਤੇ ਸਰ, ਇਹ ਇਹਨੇ ਤੇ ਪਹਿਲਾਂ ਪਰਚੇ ਵੀ ਦਰਜ ਨੇ, ਇੱਦਾਂ ਪਤਾ ਲੱਗਾ ਸਰ?
ਇਹਨਾਂ ਦੇ ਉੱਤੇ ਪਹਿਲਾਂ ਇੱਕ ਮਾਈਨਿੰਗ ਦਾ ਪਰਚਾ ਦਰਜ ਹੈਗਾ ਜੀ ਥਾਣਾ ਆਪਣੇ ਅਜਨਾਲੇ ਦੇ ਵਿੱਚ, ਉਹਦੇ ਵਿੱਚ ਇਹ ਨੋਮੀਨੇਟਡ ਹੈਗੀ ਆ। ਉਸ ਤੋਂ ਬਾਅਦ ਦੋ ਵਾਰੀ ਇਹਨਾਂ ਦੀ ਜਿਹੜੀ ਹੈਗੀ ਆ ਆਪਣੀ 751 ਹੋਈ।
ਸਰ, ਕੋਈ ਵਰਦੀ ਮਿਲੀ ਇਹਨਾਂ ਨੂੰ?
ਨਹੀਂ, ਵਰਦੀ ਨਹੀਂ ਮਿਲੀ ਇਹਨੂੰ।
ਤੇ ਜਿਹੜੀ ਗੱਡੀ ਮਿਲੀ, ਉਹ ਲਾਲ ਬੱਤੀ ਲਗਾਈ ਹੈ ਜਾਂ ਕੀ ਲਗਾਇਆ?
ਨਹੀਂ, ਬੱਤੀ ਨਹੀਂ ਲਗਾਈ ਇਹਨਾਂ ਨੇ। ਆਪਣੀ ਇੰਟਰੋਡਕਸ਼ਨ, ਜਦੋਂ ਗੱਡੀ ਦਾ ਐਕਸੀਡੈਂਟ ਹੋਇਆ ਆ, ਉਦੋਂ ਇਹਨਾਂ ਨੇ ਆਪਣੀ ਇੰਟਰੋਡਕਸ਼ਨ ਜਿਹੜੀ ਸੀਗੀ ਉਹ ਐਜ਼ ਏ ਪੁਲਿਸ ਅਫਸਰ ਸੀਗੀ।
ਸਰ, ਜਿਹੜੀ ਗੱਡੀ ਸੀ, ਜਿਹੜੀ ਇਹਨਾਂ ਦੀ ਗੱਡੀ ਆਪਣੀ ਹੈ ਜਾਂ ਕਿਸੇ ਦੀ ਹੈ?
ਜਿਹੜੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਉਹ ਕਿ ਇਹਦੇ ਰਿਸ਼ਤੇਦਾਰ ਦੀ ਹੈ ਇਹਨਾਂ ਦੀ।
ਪਰ ਇਹ ਰਹਿੰਦੇ ਕਿੱਥੇ ਜੀ?
ਪ੍ਰਤਾਪ ਐਵੀਨਿਊ ਦਾ ਐਡਰੈਸ ਜਿਹੜਾ ਸਾਡੇ ਕੋਲ ਹੈਗਾ।
ਤੇ ਇਹ ਆਪਣੇ ਇਹਦੇ ਪਹਿਲੇ ਵੀ ਦੂਸਰਾ ਵਿਆਹ ਕੀਤਾ ਹੋਇਆ, ਉਹਦਾ ਕੋਈ ਪਹਿਲੇ ਤਲਾਕ ਵੀ ਬਣਿਆ ਹੋਇਆ।
ਦੇਖੋ, ਉਹਨਾਂ ਦੇ ਪਰਸਨਲ ਗੱਲਾਂ ਹੈਗੀਆਂ ਨੇ, ਪਰਸਨਲ ਉਹਨਾਂ ਦੀ ਲਾਈਫ ਹੈਗੀ ਆ, ਉਸ ਬਾਰੇ ਅਸੀਂ ਕਮੈਂਟ ਨਹੀਂ ਕਰ ਸਕਦੇ। ਅਸੀਂ ਤਾਂ ਜੋ ਐਸ ਪਰ ਇਨਵੈਸਟੀਗੇਸ਼ਨ ਹੈਗੀ ਆ, ਉਹਦੇ ਬਾਰੇ ਦੱਸ।
ਪਰ ਸਰ, ਜਿਸ ਤਰ੍ਹਾਂ ਗੱਲ ਸਾਹਮਣੇ ਆਈ ਹੈ,
ਪਿਛਲੇ ਸਮਿਆਂ ਤੇ ਸਰ ਕਿਸੇ ਨੇ ਥ੍ਰੈਟ ਕੀਤੇ ਹੋਵੇ ਇਹਨਾਂ ਨੇ, ਕਿਸੇ ਕੋਲ ਪੈਸੇ ਠੱਗੇ ਹੋਣ ਜਾਂ ਕੋਈ?
ਦੇਖੋ, ਇਹਨਾਂ ਦੀ ਐਸੀਆਂ ਕਾਫੀ ਜਿਹੜੀ ਚੀਜ਼ ਹੈ, ਇਹ ਰਿਮਾਂਡ ਲੈ ਕੇ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਏਗੀ। ਅਸੀਂ ਵੀ ਤੁਹਾਡੇ ਮੀਡੀਆ ਰਾਹੀਂ ਇਹ ਅਪੀਲ ਕਰਦੇ ਹਾਂ, ਜੇ ਇਹਨਾਂ ਨੇ ਕੋਈ ਫਰਾਡ ਕੀਤਾ ਜਾਂ ਕੁਝ ਵੀ ਕੀਤਾ ਤਾਂ ਸਾਡੇ ਐਸਐਚਓ ਸਿਵਲ ਲਾਈਨ ਦੇ ਨਾਲ ਸੰਪਰਕ ਕਰੋ ਔਰ ਇਹਨਾਂ ਬਾਰੇ ਜੇ ਕੋਈ ਹੋਰ ਐਵੀਡੈਂਸ ਦਿੱਤਾ ਜਾ ਸਕਦਾ ਜਿੱਥੇ ਇਹਨਾਂ ਨੇ ਆਪਣੇ ਆਪ ਨੂੰ ਮਿਸਰੀਪ੍ਰੈਜ਼ੈਂਟ ਕੀਤਾ ਜਾਂ ਪਰਸਨੇਸ਼ਨ ਕੀਤੀ ਹੈ, ਤਾਂ ਉਹ ਸਾਨੂੰ ਆ ਕੇ ਕੰਟੈਕਟ ਕਰ।
ਪਰ ਸਰ, ਇਹ ਇੱਦਾਂ ਪੁਲਿਸ ਦਾ ਨਾਮ ਵਰਤਣਾ, ਇੱਕ ਹਾਈ ਪ੍ਰੋਫਾਈਲ ਇਲਾਕਾ ਹੈ ਤੇ ਕਿਸੇ ਦੀ ਗੱਲ ਕਰੀ ਭੀੜ ਭਾੜ ਵਾਲਾ, ਇਹਨੂੰ ਡਰ ਖੌਫ ਕੋਈ ਨਹੀਂ ਸੀ ਉਹਨਾਂ ਨੂੰ?
ਦੇਖੋ, ਇਹ ਤਾਂ ਹੁਣ ਉਹੀ ਜਾਣਦੇ ਹੈਗੇ ਨੇ ਕਿ ਉਹਨਾਂ ਨੇ ਇਹ ਕੀਤਾ, ਕਿੰਨੀ ਕੌਨਫੀਡੈਂਸ ਨਾਲ ਕਰ ਰਹੇ ਨੇ, ਕੋਈ ਨਾ ਕਿਉਂ ਕੀਤਾ ਉਹਨਾਂ ਨੇ।
ਕਿਉਂਕਿ ਕੰਟਰੋਲ ਰੂਮ ਤੇ ਜਿਸ ਤਰ੍ਹਾਂ ਤੁਸੀਂ ਦੱਸਿਆ, ਫੋਨ ਵੀ ਕੀਤਾ ਉਹਨਾਂ ਨੇ ਸਾਰਾ।
ਜੀ, ਉਹਨਾਂ ਨੇ ਆਪਣੇ ਆਪ ਨੂੰ ਜਿਹੜਾ ਹੈਗਾ ਪੁਲਿਸ ਅਫਸਰ
ਤੇ ਇਹ ਹੋਰ ਵੀ ਕੋਈ ਠੱਗੀ ਕੋਈ ਲੱਗਦਾ ਕਿ ਸਰ, ਕਿਉਂਕਿ
ਮੈਂ ਉਹੀ ਗੱਲ ਕਹਿ ਰਿਹਾ ਨਾ, ਮੈਂ ਤੁਹਾਡੇ ਮਾਧਿਅਮ ਰਾਹੀਂ ਹੋਰ ਵੀ ਕਹਿ ਰਿਹਾ, ਜੋ ਸਾਡੇ ਕੋਲ ਤਾਂ ਇਹ ਹਜੇ ਚੱਲ ਰਹੀ ਹੈ ਤਫਤੀਸ਼। ਜੇ ਕਿਸੇ ਨੂੰ ਪਤਾ ਲੱਗੇ, ਜੇ ਕਿਸੇ ਨੂੰ ਪਤਾ ਲੱਗੇ ਵੀ ਸਾਡੇ ਨਾਲ ਵੀ ਕੀਤੀ ਹੈ, ਕਈ ਵਾਰੀ ਕਿਸੇ ਨੂੰ ਪਤਾ ਹੁੰਦੀ ਹੈ, ਅਨਨੋਟਿਸ ਹੁੰਦੀ ਹੈ, ਆਂਢ ਗੁਆਂਢ ਦੇ ਲੋਕਾਂ ਨੂੰ ਪਤਾ ਹੁੰਦਾ, ਤਾਂ ਉਹ ਜ਼ਰੂਰ ਐਸਐਚਓ ਸਿਵਲ ਲਾਈਨ ਨੂੰ ਜਿਹੜਾ ਇਸ ਸੰਬੰਧੀ ਜਿਹੜਾ ਕੰਟੈਕਟ ਕਰਨ।
ਸਰ, ਕਾਰਨ ਕੀ ਲੱਗਦਾ ਕਿ ਇਹਨਾਂ ਨੇ ਇਸ ਤਰ੍ਹਾਂ ਕੀਤਾ ਗਿਆ? ਕਿ ਲੱਗਦਾ ਸੀ ਪ੍ਰਭਾਵ ਪਾਉਣ ਦੀ ਕੋਸ਼ਿਸ਼?
ਦੇਖੋ, ਹਰ ਬੰਦੇ ਨੂੰ ਆਪਣੀ ਇੱਕ ਜਗ੍ਹਾ ਬਿਲਕੁਲ ਤੁਹਾਡੀ ਗੱਲ ਸਹੀ ਹੈ ਵੀ ਪ੍ਰਭਾਵ ਹੁੰਦਾ ਕਿ ਮੈਂ ਜੀ ਆਪਣਾ ਪ੍ਰਭਾਵ ਪਾ ਕੇ ਕੰਮ ਕਰਵਾ ਲੂੰਗਾ, ਤਾਂ ਕਿਤੇ ਨਾ ਕਿਤੇ ਹਰ ਬੰਦਾ ਆਪਣੇ ਆਪ ਨੂੰ ਮਿਸਰੀਪ੍ਰੈਜ਼ੈਂਟੇਸ਼ਨ ਕਰਦਾ, ਤਾਂ ਉਹਦੇ ਜਿਹੜੇ ਆ ਇਹਦੇ ਫਿਰ ਕਈ ਵਾਰੀ ਜਦੋਂ ਬਰੀਕੀ ਨਾਲ ਹੁੰਦਾ ਤਾਂ ਖਮਿਆਜੇ।
ਪ੍ਰੈਸ਼ਰ ਵੀ ਤੁਹਾਨੂੰ ਤੁਸੀਂ ਪੁਲਿਸ ਮੁਲਾਜ਼ਮ ਬਣ ਕੇ ਗੱਡੀ
ਚਲੋ ਹੁਣ ਤੁਸੀਂ ਆਪਣਾ ਆਇਡੈਂਟੀ ਪ੍ਰੂਫ ਦੇ ਰਹੇ ਹੋ, ਪੁਲਿਸ ਤੇ ਫੋਨ ਵੀ ਕਰ ਰਹੇ ਹੋ 100 ਨੰਬਰ ਤੇ।
ਸਰ, ਮੈਂ ਨਹੀਂ ਦਿੱਤਾ, ਮੈਂ ਨਹੀਂ ਆਇਡੈਂਟੀ ਪ੍ਰੂਫ ਦਿੱਤਾ।
ਨਹੀਂ, ਤੁਸੀਂ 100 ਨੰਬਰ ਤੇ ਨਹੀਂ ਫੋਨ ਕਰਕੇ ਕਿਹਾ ਮੈਂ ਪੁਲਿਸ ਮੁਲਾਜ਼ਮ ਹਾਂ, ਮੇਰੀ ਗੱਡੀ ਵੱਜੀ ਹੈ? ਹਾਂਜੀ ਮੈਡਮ। ਹੈ ਮੈਡਮ, ਨਹੀਂ ਤੁਸੀਂ ਕਿਹਾ ਨਹੀਂ ਗੱਲ 100 ਨੰਬਰ ਤੇ ਫੋਨ ਕਰਕੇ?
ਸਰ, ਉਹ ਟੱਕਰ ਬਾਰੇ ਦੱਸੇ, ਨੋਟਸ ਲਿਆਂਦਾ ਸੀ, ਪੁਲਿਸ ਦੇ ਨੋਟਸ ਚ ਲਿਆਂਦਾ ਸੀ ਟੱਕਰ ਬਾਰੇ ਕਿ ਸਾਡੀਆਂ ਗੱਡੀਆਂ ਦੀ ਟੱਕਰ ਹੋ ਗਈ ਤੇ ਸਾਡਾ ਰਾਜੀਨਾਮਾ ਕਰਾਇਓ। ਝਗੜਾ ਹੋ ਰਿਹਾ ਸੀ ਬੰਦਿਆਂ ਦਾ।
ਨਹੀਂ, ਤੁਸੀਂ ਇਹ ਨਹੀਂ ਕਿਹਾ ਮੈਂ ਪੁਲਿਸ ਮੁਲਾਜ਼ਮ ਹਾਂ?
ਨਹੀਂ ਸਰ।
ਫਿਰ ਤੁਸੀਂ ਆਇਡੈਂਟੀ ਪ੍ਰੂਫ ਆਪਣਾ ਦਿੱਤਾ, ਕਿੱਦਾਂ ਦਿੱਤਾ ਫਿਰ?
ਸਰ, ਮੇਰੇ ਪਰਸ 'ਚ ਕਿਸੇ ਨੇ ਪਾਇਆ। ਨਹੀਂ ਸਰ, ਨਹੀਂ।